ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ KV di rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸਿਆਲਾਂ ਦੀ ਸੌਗਾਤ ਸਰੋਂ ਦਾ ਸਾਗ। ਸਰੋਂ ਦਾ ਸਾਗ ਵੈਸੇ ਆਪਾਂ ਚੁੱਲ੍ਹੇ ਤੇ ਵੀ ਬਣਾਉਂਦੇ ਹਾਂ, ਪਰ ਅੱਜ ਤੁਹਾਨੂੰ ਦੱਸਾਂਗੇ ਸਰੋਂ ਦਾ ਸਾਗ ਬਹੁਤ ਹੀ ਈਜ਼ੀ ਵੇ ਨਾਲ ਕਿ ਆਪਾਂ ਕੂਕਰ ਦੇ ਵਿੱਚ ਸਰੋਂ ਦਾ ਸਾਗ ਜਿਹੜਾ ਕਿ ਉਹ ਕਿਵੇਂ ਬਣਾਉਣਾ ਹੈ। ਬਹੁਤ ਹੀ ਘੱਟ ਖਲਾਰਾ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਬਹੁਤ ਟੇਸਟੀ ਜਿਹੜਾ ਸਾਗ ਹੈ, ਇਹਨੂੰ ਆਪਾਂ ਕੂਕਰ ਦੇ ਵਿੱਚ ਅੱਜ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ ਜੀ। ਪਹਿਲਾਂ ਆਪਾਂ ਗੈਸ ਦੇ ਉੱਪਰ ਇੱਕ ਕੂਕਰ ਰੱਖ ਲਵਾਂਗੇ। ਇੱਕ ਗਲਾਸ ਕੂਕਰ ਦੇ ਵਿੱਚ ਪਾਵਾਂਗੇ ਜੀ ਪਾਣੀ ਦਾ। ਪਾਣੀ ਨੂੰ ਆਪਾਂ ਕੂਕਰ ਦੇ ਵਿੱਚ ਪਾ ਲਿਆ ਹੈ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਇੱਕ ਚਮਚ ਨਮਕ। ਇੱਕ ਚਮਚ ਨਮਕ ਆਪਾਂ ਪਹਿਲਾਂ ਪਾਣੀ ਦੇ ਵਿੱਚ ਪਾ ਲੈਣਾ ਹੈ ਜੀ, ਜੋ ਕਿ ਸਾਗ ਨੂੰ ਥੋੜ੍ਹਾ ਗਾਲਣ ਦੇ ਵਿੱਚ ਬਹੁਤ ਕਾਰਗਰ ਹੁੰਦਾ ਜੀ ਇਹ। ਆ ਨਮਕ ਆਪਾਂ ਪਾ ਲਿਆ ਜੀ। ਹੁਣ ਆਪਾਂ ਜਿਹੜਾ ਸਾਗ ਹੈ ਤੇ ਪਾਲਕ ਹੈ ਉਹ ਕੱਟ ਕੇ ਅਲੱਗ ਰੱਖੇ ਹੋਏ ਨੇ। ਹੁਣ ਆਪਾਂ ਉਸ ਨੂੰ ਕੂਕਰ ਦੇ ਵਿੱਚ ਪਾਵਾਂਗੇ ਜੀ। ਬਹੁਤ ਹੀ ਈਜ਼ੀ ਹੈ ਔਰ ਬਹੁਤ ਹੀ ਘੱਟ ਟਾਈਮ ਦੇ ਵਿੱਚ ਜਿਹੜਾ ਕਿ ਇਹ ਸਾਗ ਹੈ, ਇਹਨੂੰ ਆਪਾਂ ਤੁਹਾਨੂੰ ਤਿਆਰ ਕਰਕੇ ਵਿਖਾਵਾਂਗੇ। ਇਸੇ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਸਾਗ ਹੈ ਕੱਟਿਆ ਹੋਇਆ, ਇਹਨੂੰ ਆਪਾਂ ਕੂਕਰ ਦੇ ਵਿੱਚ ਪਾ ਲਵਾਂਗੇ। ਹਲਕੇ ਹਲਕੇ ਹੱਥ ਨਾਲ ਆਰਾਮ ਨਾਲ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਕਿ ਸਾਗ ਇਹਨੂੰ ਆਪਾਂ ਕੂਕਰ ਦੇ ਵਿੱਚ ਪਾਉਣ ਲੱਗ ਗਏ ਹਾਂ ਜੀ। ਆਹ ਦੇਖੋ, ਬਹੁਤ ਵਧੀਆ ਜਿਹੜਾ ਤਾਜ਼ਾ ਕੱਟ ਕੇ ਸਾਗ, ਬਹੁਤ ਹੀ ਸਵਾਦ, ਸਿਆਲਾਂ ਦੀ ਸੁਗਾਤ ਸਰੋਂ ਦਾ ਸਾਗ ਹਰ ਪੰਜਾਬੀ ਦੀ ਪਹਿਲੀ ਪਸੰਦ ਹੈ ਜੀ ਇਹ। ਇਸ ਨੂੰ ਆਪਾਂ ਕੂਕਰ ਦੇ ਵਿੱਚ ਪਾ ਲਿਆ ਹੈ ਤੇ ਘੋਟਣੀ ਨਾਲ ਹਲਕਾ ਹਲਕਾ ਜਿਹਾ ਇਹਨੂੰ ਪ੍ਰੈਸ ਕਰ ਲੈਣਾ ਹੈ ਹਲਕੇ ਹੱਥ ਨਾਲ, ਜ਼ਿਆਦਾ ਵੀ ਜ਼ੋਰ ਨਹੀਂ, ਬਸ ਸਹੀ ਤਰੀਕੇ ਨਾਲ ਜਿਹੜਾ ਪਾਣੀ ਓਬਜ਼ਰਵ ਕਰ ਜੇ ਜੀ ਇਹਦੇ ਵਿੱਚ ਵਧੀਆ ਤਰੀਕੇ ਨਾਲ। ਥੋੜ੍ਹਾ ਥੋੜ੍ਹਾ ਪਤਲੇ ਹੱਥ ਨਾਲ ਇਹਨੂੰ ਆਪਾਂ ਪ੍ਰੈਸ ਕਰ ਦਿੱਤਾ ਹੈ ਜੀ। ਹੁਣ ਆਪਾਂ ਇਹਨੂੰ ਕੁਛ ਟਾਈਮ ਵਾਸਤੇ ਢੱਕ ਦੇਵਾਂਗੇ। ਇੱਧਰ ਆਪਾਂ ਲਸਣ, ਅਦਰਕ ਤੇ ਮਿਰਚਾਂ ਦਾ ਜਿਹੜਾ ਪੇਸਟ ਬਣਾਵਾਂਗੇ ਜੀ ਮਿਕਸੀ ਜਾਰ ਦੇ ਵਿੱਚ। ਇਸ ਨੂੰ ਆਪਾਂ ਕੂੰਡੇ 'ਚ ਵੀ ਕੁੱਟ ਸਕਦੇ ਹਾਂ, ਪਰ ਜਦੋਂ ਆਪਾਂ ਹੁਣ ਕੂਕਰ 'ਚ ਹੀ ਸਾਗ ਬਣਾਉਣ ਲੱਗ ਗਏ ਤਾਂ ਇਹਨੂੰ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਲਵਾਂਗੇ। ਮਿਕਸੀ ਦੇ ਜੱਗ ਵਿੱਚ ਪਾ ਕੇ ਦੋ ਕੁ ਗੇੜੇ ਮਿਕਸੀ ਦੇ ਦੇਵਾਂਗੇ। ਇਹਨੂੰ ਵਧੀਆ ਤਰੀਕੇ ਨਾਲ ਆਪਾਂ ਜਿਹੜਾ ਕਿ ਉਹ ਕ੍ਰਸ਼ ਕਰ ਲੈਣਾ ਹੈ।
ਲਸਣ ਹੈ, ਹਰੀਆਂ ਮਿਰਚਾਂ ਹੈ ਤੇ ਅਦਰਕ ਹੈ। ਬਾਕੀ ਜਿਹੜਾ ਦੂਸਰਾ ਤੜਕਾ ਹੈ, ਉਹ ਤਾਂ ਆਪਾਂ ਲਾਸਟ ਦੇ ਵਿੱਚ ਅਲੱਗ ਤੋਂ ਲਾਵਾਂਗੇ। ਇਹ ਇੰਨਾ ਸਮਾਨ ਆ, ਪਹਿਲਾਂ ਆਪਾਂ ਇਹਨੂੰ ਕ੍ਰਸ਼ ਕਰਕੇ ਕੂਕਰ ਦੇ ਵਿੱਚ ਪਾ ਦੇਵਾਂਗੇ ਔਰ ਉਸ ਤੋਂ ਬਾਅਦ ਜਿਹੜੀਆਂ ਢੱਕਣ ਬੰਦ ਕਰਕੇ ਕੂਕਰ ਦੀਆਂ ਸੀਟੀਆਂ ਤੁਹਾਨੂੰ ਦੱਸਾਂਗੇ ਜੀ ਕਿੰਨੀਆਂ ਸੀਟੀਆਂ ਮਰਵਾਉਣੀਆਂ ਨੇ। ਆਹ ਦੇਖੋ, ਵਧੀਆ ਤਰੀਕੇ ਨਾਲ ਗ੍ਰਾਈਂਡ ਕਰ ਲਿਆ ਜੀ ਆਪਾਂ ਇਹ ਤਿੰਨੇ ਚਾਰੇ ਚੀਜ਼ਾਂ। ਹੁਣ ਇਸ ਨੂੰ ਆਪਾਂ ਚਮਚ ਦੇ ਨਾਲ ਕੱਢ ਕੇ ਜਿਹੜਾ ਕੂਕਰ ਦੇ ਵਿੱਚ ਆਪਣਾ ਸਾਗ ਉਬਲਣ ਲੱਗ ਗਿਆ, ਰਝਾ ਆਉਣ ਲੱਗ ਪਿਆ ਜੀ ਸਾਗ ਦੇ ਵਿੱਚ। ਇਹਨੂੰ ਆਪਾਂ ਜਿਹੜਾ ਮਟੀਰੀਅਲ ਕ੍ਰਸ਼ ਕੀਤਾ ਜੀ, ਗ੍ਰਾਈਂਡ ਕੀਤਾ ਹੈ, ਆ ਜੀ ਆਪਾਂ ਬਾਥੂ ਕੱਟ ਕੇ ਪਾ ਦਿੱਤਾ ਹੁਣ ਵਿੱਚ। ਬਾਥੂ ਦੇ ਨਾਲ ਹੋਰ ਵੀ ਟੇਸਟ ਬਹੁਤ ਵਧੀਆ ਸਾਗ ਦਾ ਬਣਦਾ ਹੈ। ਬਾਥੂ ਪਾਉਣ ਤੋਂ ਬਾਅਦ ਇਹਨੂੰ ਘੋਟਣੀ ਦੇ ਨਾਲ ਵਧੀਆ ਤਰੀਕੇ ਨਾਲ ਜਿਹੜਾ ਕਿ ਵਿੱਚ ਬਾਥੂ ਵੀ ਮਿਕਸ ਹੋ ਜਾਵੇ ਸਾਗ ਦੇ। ਆਹ ਆਪਾਂ ਜਿਹੜਾ ਗ੍ਰਾਈਂਡ ਕੀਤਾ ਸੀਗਾ ਜੀ ਅਦਰਕ, ਲਸਣ, ਮਿਰਚਾਂ ਦਾ ਪੇਸਟ ਹੈ, ਇਸ ਨੂੰ ਆਪਾਂ ਸਾਗ ਦੇ ਵਿੱਚ ਪਾ ਦੇਵਾਂਗੇ ਤੇ ਘੋਟਣੀ ਦੇ ਨਾਲ ਇਹਨੂੰ ਵੀ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਦੇਵਾਂਗੇ ਜੀ ਵਿੱਚ। ਆਹ ਦੇਖੋ, ਕਿੰਨੇ ਵਧੀਆ ਤਰੀਕੇ ਨਾਲ ਜਿਹੜਾ ਕਿ ਆ ਪੇਸਟ ਹੈ, ਇਹ ਵੀ ਵਿੱਚ ਆਪਾਂ ਮਿਕਸ ਕਰ ਦਿੱਤਾ ਜੀ। ਹੁਣ ਆਪਣਾ ਜਿਹੜਾ ਅਗਲਾ ਸਟੈਪ ਹੋਏਗਾ, ਉਸ ਨੂੰ ਆਪਾਂ ਤੁਹਾਨੂੰ ਦੱਸਦੇ ਹਾਂ। ਬਹੁਤ ਵਧੀਆ ਤਰੀਕੇ ਨਾਲ ਦੇਖੋ, ਪੂਰਾ ਜਿਹੜਾ ਉਹ ਵਿੱਚ ਮਿਕਸ ਹੋ ਚੁੱਕਿਆ ਤੇ ਪਾਣੀ ਦਾ ਉਬਾਲ ਤੇ ਰਝਾ ਬਹੁਤ ਵਧੀਆ ਆ ਰਿਹਾ ਹੈ। ਕੂਕਰ ਦੇ ਵਿੱਚ ਬਹੁਤ ਹੀ ਟੇਸਟੀ, ਕੋਈ ਟੇਸਟ ਦਾ ਫਰਕ ਨਹੀਂ ਪੈਂਦਾ ਔਰ ਬਹੁਤ ਘੱਟ ਖਿਲਾਰਾ and very easy way to cook ਹੈ ਜਿਹੜਾ ਸਾਗ। ਹੁਣ ਆਪਾਂ ਜੀ ਕੂਕਰ ਦਾ ਜਿਹੜਾ ਢੱਕਣ ਹੈ, ਸੀਟੀ ਨੂੰ ਚੈੱਕ ਕਰਕੇ ਢੱਕਣ ਨੂੰ ਲਗਾ ਦੇਵਾਂਗੇ ਔਰ ਚਾਰ ਤੋਂ ਪੰਜ ਸੀਟੀਆਂ, ਪੰਜ ਸੀਟੀਆਂ ਤੱਕ ਕੂਕਰ ਨੂੰ ਆਪਾਂ, ਉਸ ਤੋਂ ਬਾਅਦ ਜਿਹੜਾ ਢੱਕਣ ਹੈ ਉਹ ਆਪਾਂ ਖੋਲ੍ਹ ਲਿਆ ਜੀ। ਸਾਗ ਆਪਣਾ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਉਬਾਲ ਆ ਸਾਗ ਦੇ ਵਿੱਚ, ਪੂਰਾ ਸੌਫਟ ਹੋ ਚੁੱਕਿਆ ਜੀ। ਜਿਹੜਾ ਵੀ ਪਾਲਕ, ਬਾਥੂ ਤੇ ਸਾਗ ਆਪਾਂ ਕੱਟ ਕੇ ਵਿੱਚ ਪਾਇਆ ਸੀਗਾ। ਹੁਣ ਜਿਹੜਾ ਆਪਣਾ ਨੈਕਸਟ ਸਟੈਪ ਹੈ ਜੀ, ਉਹ ਆਪਾਂ ਪਾਵਾਂਗੇ ਮੱਕੀ ਦਾ ਆਟਾ, ਜਿਹਨੂੰ ਆਪਣੇ ਪੰਜਾਬੀ ਭਾਸ਼ਾ 'ਚ ਆਪਾਂ ਆਲਣ ਕਹਿੰਦੇ ਆ ਜੀ। ਆਲਣ ਨੂੰ ਵੀ ਜਦੋਂ ਆਪਾਂ ਪਾਵਾਂਗੇ, ਹਲਕੇ ਹੱਥ ਨਾਲ ਥੋੜ੍ਹਾ ਥੋੜ੍ਹਾ ਪਾਉਣਾ ਹੈ ਤੇ ਘੋਟਣੀ ਦੇ ਨਾਲ ਉਹਨੂੰ ਵਧੀਆ ਤਰੀਕੇ ਨਾਲ ਵਿੱਚ ਮਿਕਸ ਕਰਨਾ ਹੈ, ਇੱਕਦਮ ਨਹੀਂ ਸਿੱਟ ਦੇਣਾ ਹੈ। ਇਹ ਸਪੈਸ਼ਲ ਜਿਹੜੇ ਨਵੇਂ ਕੁੱਕ ਬਣੇ ਨੇ ਉਹਨਾਂ ਵਾਸਤੇ ਆ। ਵੈਸੇ ਪੁਰਾਣੀਆਂ ਸਾਡੀਆਂ ਜਿਹੜੀਆਂ ਔਰਤਾਂ ਨੇ, ਸਾਡੀਆਂ ਬੇਬੇ ਮਾਵਾਂ, ਇਹਨਾਂ ਨੂੰ ਤਾਂ ਸਾਰਾ ਵਧੀਆ ਪੂਰੀ ਨੌਲੇਜ ਹੈ, ਪਰ ਜਿਹੜੇ ਨਵੇਂ ਬੱਚੇ ਸਾਗ ਬਣਾਉਣਾ ਨਹੀਂ ਜਾਣਦੇ, ਸਪੈਸ਼ਲੀ ਉਹਨਾਂ ਵਾਸਤੇ ਹੈ। ਇਹ ਕੌਲੀ ਦੇ ਵਿੱਚ ਜੀ ਆਪਾਂ ਮੱਕੀ ਦਾ ਆਟਾ ਲੈ ਰਹੇ ਹਾਂ, ਜਿਹਨੂੰ ਆਪਾਂ ਆਲਣ ਵੀ ਕਹਿੰਦੇ ਹਾਂ। ਹੁਣ ਇਹਨੂੰ ਆਪਾਂ ਹਲਕੇ ਹੱਥ ਨਾਲ ਥੋੜ੍ਹਾ ਥੋੜ੍ਹਾ ਕਰਕੇ ਵਿੱਚ ਪਾਈ ਜਾਣਾ ਹੈ ਤੇ ਘੋਟਣੀ ਦੇ ਨਾਲ ਵਧੀਆ ਤਰੀਕੇ ਨਾਲ ਇਹਨੂੰ ਜਿਹੜਾ ਕਿ ਸਾਰੇ ਜਿੰਨਾ ਵੀ ਆਪਣਾ ਮਟੀਰੀਅਲ ਅੰਦਰ ਉਬਲ ਰਿਹਾ ਹੈ ਸਾਗ ਦਾ, ਉਹਦੇ ਵਿੱਚ ਜਿਹੜਾ ਕਿ ਵਧੀਆ ਤਰੀਕੇ ਨਾਲ ਇਹ ਮਿਕਸ ਹੋ ਜਾਵੇ, ਜਿਹਦੇ ਨਾਲ ਕਿ ਟੇਸਟ ਆਪਣਾ ਹੋਰ ਵੀ ਬਹੁਤ ਹੀ ਟੇਸਟੀ ਐਂਡ ਲਾਜਵਾਬ ਬਣੂਗਾ ਜੀ। ਆਹ ਦੇਖੋ ਕਿੰਨਾ ਸੋਹਣਾ ਜਿਹੜਾ ਉਬਾਲ ਹੈ ਉਬਾਲੀ ਸਾਗ ਦੇ ਵਿੱਚ, ਔਰ ਸੌਫਟਨੈਸ ਇਹਦੀ ਦੇਖਣ ਤੋਂ ਹੀ ਪਤਾ ਲੱਗਦਾ ਹੈ ਕਿ ਸਾਗ ਆਪਣਾ ਵਧੀਆ ਤਰੀਕੇ ਨਾਲ ਸੌਫਟ ਹੋ ਗਿਆ, ਜਿਹਨੂੰ ਕਿ ਆਪਾਂ ਪੰਜਾਬੀ ਭਾਸ਼ਾ 'ਚ ਕਹਿੰਦੇ ਹਾਂ ਘੁਲ ਗਿਆ ਹੈ। ਇਹ ਦੇਖਿਓ ਹੋਰ ਵੀ ਅੱਗੇ ਜਾ ਕੇ ਵਧੀਆ ਤਰੀਕੇ ਨਾਲ ਐਨ ਪੂਰੇ ਵਧੀਆ ਕਰੀਮ ਵਰਗਾ ਬਣ ਜਾਣਾ ਹੈ ਜੀ ਸਾਗ। ਆਹ ਆਪਾਂ ਹੁਣ ਪਾਉਣ ਲੱਗ ਪਏ ਹਾਂ ਜੀ ਆਲਣ। ਆਲਣ ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਇਆ ਹੈ, ਥੋੜ੍ਹਾ ਜਿਹਾ ਪਾ ਕੇ ਇਹਨੂੰ ਘੋਟਣੀ ਦੇ ਨਾਲ ਆਪਾਂ ਪਹਿਲਾਂ ਜਿੰਨਾ ਕੁ ਆਲਣ ਪਾਇਆ ਹੈ ਪਹਿਲਾਂ ਇਸ ਨੂੰ ਮਿਕਸ ਕਰ ਲਵਾਂਗੇ। ਇਹਨੂੰ ਮਿਕਸ ਕਰਨ ਤੋਂ ਬਾਅਦ ਜਿਹੜਾ ਬਚਿਆ ਹੋਇਆ ਆਲਣ ਹੈ ਉਹ ਆਪਾਂ ਫੇਰ ਪਾ ਲੈਣਾ ਹੈ ਜੀ ਵਿੱਚ, ਤੇ ਫੇਰ ਘੋਟਣੀ ਵਧੀਆ ਤਰੀਕੇ ਨਾਲ ਚਲਾਉਣੀ ਹੈ। ਘੋਟਣੀ ਚਲਾਉਣ ਦਾ ਵੀ ਆਪਦਾ ਇੱਕ ਤਰੀਕਾ ਹੈ, ਜਿੰਨੀ ਵਧੀਆ ਤਰੀਕੇ ਨਾਲ ਆਪਾਂ ਘੋਟਣੀ ਨੂੰ ਚਲਾਵਾਂਗੇ ਉਨਾ ਹੀ ਆਪਣਾ ਸਾਗ ਵਧੀਆ ਘੁਲੂਗਾ। ਆਹ ਫੇਰ ਜਿਹੜਾ ਬਚਿਆ ਹੋਇਆ ਥੋੜ੍ਹਾ ਜਿਹਾ ਆਲਣ ਆਪਾਂ ਫੇਰ ਪਾ ਲੈਣਾ ਹੈ ਔਰ ਪ੍ਰੋਸੈਸ ਉਹੀ ਹੈ, ਔਰ ਉਹਨੂੰ ਫੇਰ ਵਧੀਆ ਤਰੀਕੇ ਨਾਲ ਆਪਾਂ ਘੋਟਣੀ ਦੇ ਨਾਲ ਮਿਕਸ ਕਰ ਦੇਣਾ ਹੈ ਜੀ, ਜੋ ਕਿ ਵਧੀਆ ਤਰੀਕੇ ਨਾਲ ਸਾਗ ਦੇ ਵਿੱਚ ਮਿਕਸ ਹੋ ਜਾਵੇ, ਵਧੀਆ ਰਚ ਜਾਵੇ ਜੀ ਵਿੱਚ। ਇਹਨੂੰ ਆਪਾਂ ਆਲਣ ਨੂੰ ਐਨ ਸਹੀ ਤਰੀਕੇ ਨਾਲ ਜਿਹੜਾ ਕਿ ਪੂਰਾ ਵਧੀਆ ਸਾਰੇ ਸਾਗ ਦੇ ਵਿੱਚ ਜਿਹੜਾ ਕਿ ਉਹ ਮਿਕਸ ਹੋ ਜਾਵੇ, ਉਨਾ ਹੀ ਵਧੀਆ ਟੇਸਟ ਬਣੇਗਾ। ਦੇਖੋ ਸਾਗ ਦਾ ਤੁਸੀਂ ਕਲਰ ਦੇਖੋ ਤੇ ਸਾਗ ਦੀ ਐਨ ਖੋਏ ਵਰਗਾ ਜਿਹੜਾ ਤਿਆਰ ਹੋ ਚੁੱਕਿਆ ਹੈ ਜੀ। ਘੋਟਣੀ ਦੇ ਨਾਲ ਵਧੀਆ ਤਰੀਕੇ ਨਾਲ ਇਹਨੂੰ ਹਿਲਾਉਂਦੇ ਰਹਿਣਾ ਹੈ। ਦੇਖੋ ਬਿਲਕੁਲ ਹੀ ਕਰੀਮ ਬਣ ਚੁੱਕਿਆ ਹੈ ਜੀ ਜਿਹੜਾ ਆਪਣਾ ਸਾਗ ਹੈ, ਔਰ ਕੋਈ ਜ਼ਿਆਦਾ ਟਾਈਮ ਨਹੀਂ, 4 ਤੋਂ 5 ਸੀਟੀਆਂ ਹੀ ਲਗਵਾਉਣੀਆਂ ਨੇ ਔਰ ਟੇਸਟ ਦੇ ਵਿੱਚ ਕੋਈ ਵੀ ਫਰਕ ਨਹੀਂ ਹੈ, ਬਿਲਕੁਲ ਚੁੱਲ੍ਹੇ ਵਰਗਾ ਤੇ ਆਮ ਜਿਹੜਾ ਆਪਾਂ ਪਤੀਲੇ ਦੇ ਵਿੱਚ ਸਾਗ ਬਣਾਉਂਦੇ ਹਾਂ ਸੇਮ ਟੂ ਸੇਮ ਉਹੀ ਟੇਸਟ ਆਏਗਾ ਔਰ ਘੱਟ ਟਾਈਮ ਦੇ ਵਿੱਚ। ਚੁੱਲ੍ਹੇ ਦੇ ਉੱਤੇ ਜ਼ਿਆਦਾ ਟਾਈਮ ਲੱਗਦਾ ਹੈ, ਕੂਕਰ 'ਤੇ ਅੱਧਾ ਟਾਈਮ ਵੀ ਨਹੀਂ ਲੱਗਦਾ ਹੈ, ਉਸ ਤੋਂ ਅੱਧੇ ਤੋਂ ਵੀ ਅੱਧਾ ਟਾਈਮ ਹੀ ਲੱਗਦਾ ਹੈ। ਵੈਸੇ ਤਾਂ ਆਮ ਸਾਗ ਆ ਜਿਹੜਾ ਇਹ ਚੁੱਲ੍ਹੇ ਦੇ ਉੱਤੇ ਰੱਖ ਕੇ ਨੀਚੇ ਲੱਕੜਾਂ ਲਾ ਕੇ ਸਾਗ ਨੂੰ ਬਣਾਇਆ ਜਾਂਦਾ ਹੈ ਜੀ, ਪਰ ਇਹ ਬਹੁਤ ਈਜ਼ੀ ਵੇ ਹੈ, ਬਹੁਤ ਜਲਦੀ ਤਰੀਕੇ ਨਾਲ ਜਿਹੜਾ ਕਿ ਆਪਾਂ ਸਾਗ ਹੈ ਉਹ ਆਪਾਂ ਰੈਡੀ ਕਰ ਸਕਦੇ ਹਾਂ ਜੀ। ਦੇਖੋ ਕਿੰਨਾ ਸੋਹਣਾ ਜਿਹੜਾ ਸਾਗ ਹੈ ਆਪਣਾ ਬਹੁਤ ਵਧੀਆ ਤਰੀਕੇ ਨਾਲ ਘੁਲ ਗਿਆ ਹੈ। ਕੁਛ ਟਾਈਮ ਵਾਸਤੇ ਆਪਾਂ ਪਲੇਟ ਨਾਲ ਢੱਕਤਾ ਸੀਗਾ। ਹੁਣ ਜਿਹੜਾ ਆਪਣਾ ਲਾਸਟ ਆ ਜਿਹੜਾ ਸਟੈਪ ਹੈ ਉਹ ਆਪਾਂ ਜਿਹੜਾ ਤੜਕਾ ਲਾਵਾਂਗੇ। ਤੜਕਾ ਲਾਉਣ ਵਾਸਤੇ ਪਹਿਲਾਂ ਆਪਾਂ ਘਿਓ ਲਵਾਂਗੇ ਜੀ, ਤੁਸੀਂ ਤੇਲ ਵੀ ਲੈ ਸਕਦੇ ਹੋ।
ਘਿਓ ਨਾਲ ਲਾਉਣਾ ਚਾਹੋ, ਘਿਓ ਨਾਲ ਵੀ ਲਾ ਸਕਦੇ ਹੋ। ਆਹ ਦੇਖੋ, ਫਰਾਈ ਪੈਨ ਦੇ ਵਿੱਚ ਆਪਾਂ ਅੱਧੀ ਕੁ ਕੜਛੀ ਹੈ ਜਿਹੜੀ ਘਿਓ ਦੀ, ਉਹਨੂੰ ਆਪਾਂ ਘਿਓ ਨੂੰ ਗਰਮ ਕਰ ਲਵਾਂਗੇ। ਔਰ ਉਸ ਤੋਂ ਬਾਅਦ ਜਿਹੜੇ ਆਪਣਾ ਲਸਣ, ਅਦਰਕ, ਮਿਰਚਾਂ ਜੋ ਵੀ ਨੇ, ਪਿਆਜ਼, ਇਹਨਾਂ ਦਾ ਆਪਾਂ ਪਿਆਜ਼ਾਂ ਨੂੰ ਵਧੀਆ ਤਰੀਕੇ ਨਾਲ ਸੌਫਟ ਕਰ ਲਵਾਂਗੇ। ਜਦੋਂ ਪਿਆਜ਼ਾਂ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਵੇ, ਅਗਰ ਤੁਸੀਂ ਟਮਾਟਰ ਖਾਣ ਦੇ ਸ਼ੌਕੀਨ ਹੋ ਤਾਂ ਟਮਾਟਰ ਵੀ ਛੋਟੇ ਪੀਸ ਕੱਟ ਕੇ ਵਿੱਚ ਪਾ ਸਕਦੇ ਹੋ, ਇਹ ਤੁਹਾਡੇ ਟੇਸਟ ਦੇ ਉੱਤੇ ਡਿਪੈਂਡ ਕਰਦਾ ਹੈ। ਔਰ ਨਮਕ ਮਿਰਚ ਤੁਸੀਂ ਆਪਦੇ ਹਿਸਾਬ ਨਾਲ, ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ ਹੈ। ਸਾਗ ਆਪਾਂ ਬਣਾ ਲਿਆ ਹੈ। ਸਾਗ ਬਣਾ ਕੇ ਆਪਾਂ ਸਾਈਡ 'ਤੇ ਰੱਖ ਦਾਂਗੇ। ਰੋਜ਼ ਜਿੰਨੀ ਜ਼ਰੂਰਤ ਹੋਊਗੀ ਉਸ ਹਿਸਾਬ ਨਾਲ ਆਪਾਂ ਫਰਾਈ ਪੈਨ ਲੈਣਾ ਹੈ। ਔਰ ਜੋ ਵੀ ਆਪਾਂ ਵਧੀਆ ਆਪਾਂ ਨੂੰ ਟੇਸਟ, ਅਦਰਕ, ਲਸਣ, ਪਿਆਜ਼, ਟਮਾਟਰ ਜੋ ਵੀ ਤੁਸੀਂ ਤੜਕੇ ਦੇ ਵਿੱਚ ਯੂਜ਼ ਕਰਨਾ ਚਾਹੁੰਦੇ ਹੋ, ਉਨੀ ਕੁ ਚੀਜ਼ ਤੁਸੀਂ ਫਰਾਈ ਪੈਨ ਦੇ ਵਿੱਚ ਉਹਨੂੰ ਤੜਕਾ ਤਿਆਰ ਕਰਕੇ ਔਰ ਜਿੰਨੇ ਬੰਦਿਆਂ ਦਾ ਸਾਗ ਤੁਸੀਂ ਰੈਡੀ ਕਰਨਾ ਹੈ, ਤੁਰੰਤ ਹੈਂਡ ਟੂ ਹੈਂਡ ਤੁਸੀਂ ਉਹਨਾਂ ਸਾਗ ਨੂੰ ਵਧੀਆ ਤੜਕਾ ਲਾ ਕੇ ਰੈਡੀ ਕਰ ਸਕਦੇ ਹੋ। ਬਹੁਤ ਹੀ ਈਜ਼ੀ ਵੇ ਟੂ ਕੁੱਕ ਹੈ ਜੀ, ਕੋਈ ਜ਼ਿਆਦਾ ਖਿਲਾਰੇ ਵਾਲਾ ਕੰਮ ਨਹੀਂ ਹੈਗਾ। ਦੇਖੋ ਸਾਗ ਦੀ ਤੁਸੀਂ ਰੰਗਤ ਦੇਖੋ ਔਰ ਸਾਗ ਦੀ ਜਿਹੜੀ ਸੌਫਟਨੈਸ ਹੈ ਔਰ ਥਿਕਨੈਸ ਹੈ ਸਾਗ ਦੀ, ਦੇਖੋ ਕਿੰਨੀ ਸੋਹਣੀ ਹੈ। ਦੇਖਣ ਦੇ ਵਿੱਚ ਹੀ ਸਾਗ ਕਿੰਨਾ ਸੋਹਣਾ ਲੱਗ ਰਿਹਾ ਹੈ। ਹੁਣ ਆਪਣਾ ਲਾਸਟ ਸਟੈਪ ਸੀਗਾ ਜਿਹੜਾ ਤੜਕੇ ਦਾ, ਉਹ ਬਿਲਕੁਲ ਆਪਣਾ ਪੂਰਾ ਹੋ ਚੁੱਕਿਆ ਹੈ। ਹੁਣ ਆਪਣਾ ਸਾਗ ਹੈ ਜਿਹੜਾ ਉਹ ਰੈਡੀ ਫੋਰ ਸਰਵ ਹੈ ਜੀ। ਹੁਣ ਇਹਨੂੰ ਆਪਾਂ ਕੌਲੀ ਦੇ ਵਿੱਚ ਕੱਢ ਲਵਾਂਗੇ ਤੇ ਫਿਰ ਬਣਾਵਾਂਗੇ ਆਪਾਂ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਵੀ ਤੁਹਾਨੂੰ ਕਿਸੇ ਦਿਨ ਅਸੀਂ ਵੀਡੀਓ ਬਣਾ ਕੇ ਈਜ਼ੀ ਵੇ ਨਾਲ ਕਿਵੇਂ ਆਪਾਂ ਜ਼ਿਆਦਾ ਖਿਲਾਰਾ ਨਾ ਪਾਉਂਦੇ ਹੋਏ ਔਰ ਘੱਟ ਟਾਈਮ ਦੇ ਵਿੱਚ ਕਿਵੇਂ ਆਪਾਂ ਮੱਕੀ ਦੀ ਰੋਟੀ ਤਿਆਰ ਕਰ ਸਕਦੇ ਹਾਂ, ਤੁਹਾਨੂੰ ਉਹ ਵੀ ਅਸੀਂ ਵੀਡੀਓ ਦੱਸਾਂਗੇ। ਜਿਹਨੇ ਜਿਹਨੇ ਸਾਡਾ ਚੈਨਲ ਲਾਈਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬੋ, ਜੋ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਨੂੰ ਤੁਹਾਡੇ ਫੋਨ ਤੇ ਮਿਲ ਸਕੇ। ਔਲੇ ਦਾ ਅਚਾਰ, ਮਿਰਚਾਂ ਦਾ ਅਚਾਰ ਤੇ ਮੱਕੀ ਦੀ ਰੋਟੀ, ਇਹ ਹੋ ਗਿਆ ਜੀ ਆਪਣਾ ਸਿਆਲਾਂ ਦੀ ਜਿਹੜੀ ਸੁਗਾਤ ਹੈ, ਮੱਕੇ ਦੀ ਰੋਟੀ ਤੇ ਸਰੋਂ ਦਾ ਸਾਗ। ਕਿਆ ਬਾਤ ਹੈ ਜੀ, ਬਹੁਤ ਹੀ ਜ਼ਿਆਦਾ ਟੇਸਟੀ ਔਰ ਬਹੁਤ ਹੀ ਵਧੀਆ ਤਿਆਰ ਹੋ ਚੁੱਕਿਆ ਹੈ।